ਤੁਸੀਂ ਵੇਖ ਰਹੇ ਹੋ punjab news 7। ਨਵੀਂ ਬਣੀ ਪੰਚਾਇਤ ਪਿੰਡ ਸਖੋ ਮਾਜਰੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਦੇ ਭੋਗ ਪਾਏ ਗਏ। ਇਸ ਮੌਕੇ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਚੰਨੀ ਵੱਲੋਂ ਸ਼ਿਰਕਤ ਕੀਤੀ ਗਈ। ਸਰਪੰਚ ਬਲਜਿੰਦਰ ਕੌਰ ਨੇ ਕਿਹਾ ਕਿ ਅਸੀਂ ਪੂਰੀ ਪੰਚਾਇਤ ਦੇ ਨਾਲ ਮਿਲ ਕੇ ਪਿੰਡ ਦੇ ਰਹਿੰਦੇ ਕੰਮ ਪੂਰੇ ਕਰਾਂਗੇ। ਇਸ ਮੌਕੇ ਪੂਰੀ ਪੰਚਾਇਤ ਤੇ ਪਿੰਡ ਵਾਸੀ ਹਾਜ਼ਰ ਸਨ। Punjab news 7 report, Soni ਸਾਗੀ।
ਹੁੰਦੀ ਬਾਣੀ ਵਿਚਾਰ ਸਤਿਗੁਰ ਭਰਨ ਸੁਖਾਂ ਦੀਆਂ ਝੋਲੀਆਂ। ਉਹ ਸਤਿਗੁਰ ਭਰਨ ਸੁਖਾਂ ਦੀਆਂ ਝੋਲੀਆਂ ਤੇ ਦੇਣ ਮਾਣ ਸਤਿਕਾਰ ਜਿਹੜਾ ਗੁਰਮਤਿ ਨਾਲ ਚੱਲਦਾ। ਉਹ ਜਿਹੜਾ ਗੁਰਮਤਿ ਨਾਲ ਚੱਲਦਾ, ਕਦੇ ਹੁੰਦਾ ਨਹੀਂ ਖੁਆਰ, ਇੱਥੇ ਆਉਣਾ ਲੇਖੇ ਲੱਗਦਾ।
ਹਾਂ, ਮੈਨੂੰ ਨਾ ਮੇਨ ਜੀ ਫੋਟੋ ਦੇ ਦੇ ਜਿਹੜੀ ਅੰਦਰ ਹੋਊਗੀ।
ਦੀਆਂ ਸਤਰਾਂ ਸੁਖਮਨੀ ਸਾਹਿਬ ਦੀਆਂ, ਉਹ ਕਹਿੰਦੇ ਨੇ ਵੀ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਵਿਸਰਾਮ। ਸਤਿਗੁਰ ਪਾਤਸ਼ਾਹ ਕਹਿੰਦੇ ਨੇ ਵੀ ਇਹ ਜਿਹੜੇ ਸੁਖਮਨੀ ਹੈ, ਆ ਦੋ ਹੀ ਸਤਰਾਂ ਲੈ ਲਓ, ਇਹ ਸਤਿਗੁਰਾਂ ਦੀ।
ਦੇਖੋ ਜੀ ਸਾਹਮਣੇ ਜੀ। ਹਾਂਜੀ, ਦੇਖੋ ਇੱਥੇ ਜੀ। ਵੇਟ ਕਰਿਓ ਜੀ। ਹਾਂਜੀ, ਦੇਖੋ। ਓਕੇ ਜੀ।
ਨਿੱਘੀ ਗੋਦ 'ਚ ਜੋ ਬੈਠੀ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵਡਭਾਗਾ ਦਿਨ ਕਿ ਸਾਡੇ ਇਸ ਨਗਰ ਤੋਂ, ਸੱਖੋ ਮਾਜਰਾ ਤੋਂ ਜੋ ਤੁਸੀਂ ਪੰਚਾਇਤ ਚੁਣੀ ਹੈ, ਉਹਨਾਂ ਨੇ ਜਿੱਥੇ ਗੁਰੂ ਸਾਹਿਬ ਦਾ ਧੰਨਵਾਦ ਕਰਨਾ ਹੈ, ਉੱਥੇ ਹੀ ਓਟ ਆਸਰਾ ਵੀ ਲੈਣਾ ਹੈ ਕਿ ਇਹ ਜੋ 5 ਸਾਲ ਉਹਨਾਂ ਨੂੰ ਮਿਲੇ ਨੇ, ਉਹ ਵਾਹਿਗੁਰੂ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ ਔਰ ਨਗਰ ਦੇ ਨਾਲ ਮਿਲ ਕੇ ਉਹ ਆਪਣੇ ਨਗਰ ਦੀ ਵਧੀਆ ਤਰੀਕੇ ਨਾਲ ਜਿਹੜੀ ਹੈ ਤਰੱਕੀ ਵਿਕਾਸ ਕਰਾ ਸਕਣ। ਸੋ ਅੱਜ ਮੈਂ ਵੀ ਇੱਥੇ ਪਹੁੰਚਿਆ ਔਰ ਮੇਰੀ ਵੀ ਇਹੀ ਅਰਦਾਸ ਗੁਰੂ ਸਾਹਿਬ ਅੱਗੇ ਕਿ ਉਹਨਾਂ ਦੀ ਅਰਦਾਸ ਕਬੂਲ ਕਰਨ। ਔਰ ਬਹੁਤ ਬਹੁਤ ਮੈਂ ਮੁਬਾਰਕਬਾਦ ਦਿੰਦਾ ਬੀਬੀ ਬਲਜਿੰਦਰ ਕੌਰ, ਜੋ ਕਿ ਸਰਪੰਚ ਬਣੇ ਨੇ ਜਸਬੀਰ ਸਿੰਘ ਜੀ ਦੇ ਘਰੋਂ, ਤੇ ਬਾਕੀ ਸਾਰੀ ਪੰਚਾਇਤ, ਪੰਚ ਸਾਹਿਬਾਨ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ, ਕਿਉਂਕਿ ਇਹ ਜੋ ਸਰਪੰਚੀ ਦਾ ਤਾਜ ਹੈ, ਇਹ ਬਹੁਤ ਹੀ ਵੱਡਾ ਤਾਜ ਹੈ ਜੋ ਕਿ ਹਰ ਇੱਕ ਇੱਕ ਨੂੰ ਨਹੀਂ ਮਿਲਦਾ। ਉਸ ਗੁਰੂ ਦੀ ਕਿਰਪਾ ਹੋਵੇ ਤਾਂ ਇਹ ਤਾਜ ਮਿਲਦੇ ਨੇ ਸਰਪੰਚੀ ਦੇ, ਪੰਚੀ ਦੇ। ਔਰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਵੀ, ਇਹ ਕੋਈ ਫੁੱਲਾਂ ਦੀ ਸੇਜ ਨਹੀਂ, ਇਹ ਕੰਡਿਆਂ ਦੀ ਸੇਜ ਹੁੰਦੀ ਹੈ, ਜਿਸ ਤੇ ਚੱਲ ਕੇ ਆਪਣਾ ਨਿੱਜ ਤਿਆਗ ਕੇ ਸਮਾਜ ਦੀ ਔਰ ਪਿੰਡ ਦੇ ਜਿਹੜਾ ਹੈਗਾ ਉਹਦੀ ਸੇਵਾ ਕਰਨੀ ਹੁੰਦੀ ਹੈ। ਹੁਣੇ ਢਾਡੀ ਸਿੰਘਾਂ ਨੇ ਬਹੁਤ ਵਧੀਆ ਵਿਚਾਰ ਆਪਣੇ ਰੱਖੇ ਕਿ ਕਿਵੇਂ ਸੇਵਾ ਜਿਹੜੀ ਹੈ ਇਹ ਤਲਵਾਰ ਦੀ ਨੋਕ ਵਰਗੀ ਹੈ, ਇਸ ਤੇ ਚੱਲਣਾ ਬਹੁਤ ਮੁਸ਼ਕਲ ਹੁੰਦਾ ਹੈ। ਸ਼ਹੀਦ ਆਜ਼ਮ ਭਗਤ ਸਿੰਘ ਨੇ ਵੀ ਕਿਹਾ ਸੀ ਕਿ ਸੇਵਾ ਦੇਸ਼ ਦੀ ਜਿੰਦੜੀਏ ਬਹੁਤ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ 'ਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ। ਸੋ ਬਹੁਤ ਔਖੀ ਹੈ ਇਹ ਸੇਵਾ। ਔਰ ਬਹੁਤ ਧੰਨਵਾਦ ਕਰਦਾ ਮੈਂ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਕਿ ਇਹ ਪਹਿਲੀ ਵਾਰੀ ਐਸੀਆਂ ਚੋਣਾਂ ਸਰਪੰਚੀ ਦੀਆਂ ਹੋਈਆਂ ਜਿਨ੍ਹਾਂ 'ਚ ਕਿ ਬਹੁਤ ਸੰਮਤੀ ਬਹੁਤ ਜਗ੍ਹਾ ਹੋਈ। ਸਾਡੇ ਆਪਣੇ ਹਲਕੇ 'ਚ ਤਕਰੀਬਨ 25% ਜਿਹੜੀਆਂ ਪੰਚਾਇਤਾਂ, 53 ਪੰਚਾਇਤਾਂ ਜਿਹੜੀਆਂ ਉਹ ਸਰਬਸੰਮਤੀ ਨਾਲ ਹੋਈਆਂ। ਔਰ ਵਾਹਿਗੁਰੂ ਦਾ ਸ਼ੁਕਰ ਹੈ ਕਿ ਜਿੱਥੇ ਇਲੈਕਸ਼ਨ ਵੀ ਹੋਏ, ਉਹ ਬੜੇ ਅਮਨ ਸ਼ਾਂਤੀ ਨਾਲ ਆਪਸੀ ਭਾਈਚਾਰੇ ਨੂੰ ਕਾਇਮ ਰੱਖਦੇ ਹੋਏ ਜਿਹੜੇ ਨੇ ਇਲੈਕਸ਼ਨ ਹੋਏ ਨੇ, ਔਰ ਇਸ ਪਿੰਡ 'ਚ ਵੀ ਇੱਦਾਂ ਹੀ ਇਲੈਕਸ਼ਨ ਹੋਏ ਆ। ਸੋ ਇੱਕ ਵਾਰ ਫਿਰ ਮੈਂ ਸਰਪੰਚ ਸਾਹਿਬ, ਸਾਰੀ ਪੰਚਾਇਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਸਾਡੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਤੁਸੀਂ ਦੇਖਿਆ ਹੀ ਹੈ ਕਿ 2.5 ਸਾਲ ਦੇ ਅੰਦਰ ਕਿੱਦਾਂ ਇਨਕਲਾਬੀ ਕੰਮ ਹੋਏ ਨੇ।
ਅਮਨ ਕਾਨੂੰਨ ਕਾਇਮ ਕੀਤਾ ਗਿਆ, ਮਾਫੀਏ ਖਤਮ ਕੀਤੇ ਗਏ ਨੇ ਔਰ ਇਹ ਹਲਕਾ ਖਾਸ ਤੌਰ ਤੇ ਤੁਸੀਂ ਦੇਖਿਆ ਕਿ ਕਿਵੇਂ ਮਾਫੀ। ਇਹਨਾਂ ਦਾ ਬਹੁਤ ਧੰਨਵਾਦ, ਬਹੁਤ ਵਧੀਆ ਇਹਨਾਂ ਨੇ ਵਾਰਾਂ ਜੋ ਗਾਈਆਂ ਔਰ ਸਾਨੂੰ ਆਪਣੇ ਵਿਰਸੇ ਨਾਲ ਜੋੜਿਆ, ਆਪਣੇ ਪੱਗ ਦਾ ਸਤਿਕਾਰ ਕਰਨਾ ਦੱਸਿਆ ਕਿ ਕਿਵੇਂ ਜੋ ਸੀਸ ਸੀਸ ਤੇ ਜੋ ਸਾਨੂੰ ਇਹ ਦਸਤਾਰਾਂ ਮਿਲੀਆਂ ਤੇ ਇਹ ਕਿਵੇਂ ਸਾਨੂੰ ਦਸਤਾਰਾਂ ਮਿਲੀਆਂ, ਕਿਵੇਂ।
ਕਿਰਪਾ ਵਰਤਾਵੀਂ ਤੇ ਸਾਨੂੰ ਚੰਗੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹੋਰ ਸਾਡੇ ਪੰਚਾਂ ਸਾਹਿਬਾਨਾਂ ਨੂੰ ਵੀ, ਸਾਡੇ ਸਰਪੰਚ ਬੀਬੀ ਬਲਜਿੰਦਰ ਕੌਰ ਜੀ, ਬੋਲੇ ਸੋ ਨਿਹਾਲ। ਸਾਡੇ ਪੰਚ ਪ੍ਰਭਜੋਤ ਕੌਰ ਜੀ, ਉਹਨਾਂ ਨੂੰ ਵੀ ਮਾਣ ਸਨਮਾਨ ਬਖਸ਼ਿਆ ਹੈ ਤੇ ਸਾਡੇ ਹੋਰ ਪੰਚ ਸਾਹਿਬਾਨਾਂ ਨੂੰ ਤੇ ਸਰਪੰਚਾਂ ਨੂੰ ਗੁਰਮੁਖ ਪਿਆਰਿਓ ਸਾਡੇ ਐਮਐਲਏ ਸਾਹਿਬ ਵੱਲੋਂ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ, ਸੋ ਨਿਹਾਲ, ਸ੍ਰੀ ਅਕਾਲ, ਨਿਹਾਲ, ਸ੍ਰੀ ਅਕਾਲ।
ਥੋੜਾ ਬੈਕ ਆਇਓ।
ਆਜੋ ਵੀਰੇ।
ਦੇਖੋ, ਹਾਂਜੀ, ਦੇਖੋ ਸਾਹਮਣੇ। ਵੇਟ ਕਰਿਓ, ਦੇਖੋ ਜੀ।
ਬੋਲੇ ਸੋ ਨਿਹਾਲ।
ਸਾਰੇ ਗਰੁੱਪ ਸਾਰੇ ਦੀ ਆ ਗਈ।
ਗੁਰੂ ਸਾਹਿਬ ਦੇ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ ਤੇ ਸਤਿਗੁਰੂ ਪਾਤਸ਼ਾਹ ਚੰਗੀ
ਵੇਟ ਕਰਿਓ।
ਇੱਕ ਮਿੰਟ ਰੁਕਿਓ।
ਦੇਖੋ ਜੀ ਸਾਹਮਣੇ। ਇੱਕ ਮਿੰਟ ਦੇਖੋ।
ਸੁਖਮਨੀ ਸਾਹਿਬ ਦੇ ਪਾਠਾਂ ਦੇ ਭੋਗ ਪਾਏ ਗਏ ਹਨ। ਪੰਚਾਇਤ ਵੱਲੋਂ ਜੋ ਵੀ ਨਗਰ ਦੇ ਰੁਕੇ ਹੋਏ ਕੰਮ ਨੇ, ਉਹ ਪੂਰੇ ਕਰਾਂਗੇ। ਸਖੋ ਮਾਜਰੇ ਪੰਚਾਇਤ ਵੱਲੋਂ ਪਿੰਡ ਦਾ ਧੰਨਵਾਦ।
ਠੀਕ ਹੈ ਜੀ।
ਨਗਰ ਪੰਚਾਇਤ ਵੱਲੋਂ ਜੋ ਸੁਖਮਨੀ ਸਾਹਿਬ ਜੀ ਦੇ ਜਾਪ ਕੀਤੇ ਨੇ, ਤਹਿ ਦਿਲੋਂ ਸਾਰੇ ਸੰਗਤਾਂ ਦਾ ਧੰਨਵਾਦ। ਜੋ ਪੰਚਾਇਤ ਦੇ ਰਹਿੰਦੇ ਕਾਰਜ ਅਸੀਂ ਰਲ ਮਿਲ ਕੇ ਪੂਰੇ ਕਰਾਂਗੇ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਰਿਆਂ ਨੂੰ ਸ੍ਰੀ ਅਕਾਲ ਸ੍ਰੀ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਨਵੀਂ ਪੰਚਾਇਤ ਬਣੀ ਸਾਡੀ। ਨਵੀਂ ਪੰਚਾਇਤ ਬਣਨ ਦੀ ਖੁਸ਼ੀ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਪਾਠ ਦੇ ਭੋਗ ਪਾਏ ਗਏ, ਲੰਗਰ ਤਿਆਰ ਕੀਤੇ ਗਏ ਆ, ਸਾਰੀਆਂ ਸੰਗਤਾਂ ਨੂੰ ਲੰਗਰ ਦਿੱਤਾ ਹੈ ਤੇ ਸਾਰੇ ਪਿੰਡ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ ਤੇ ਡਾਕਟਰ ਸਾਹਿਬ ਵੀ ਬੁਲਾਏ ਅਸੀਂ ਨੇ, ਐਮਐਲਏ ਸਾਹਿਬ ਆਏ ਤੇ ਉਹਨਾਂ ਨੂੰ ਸਕੂਲ ਦਾ ਦਿਖਾਇਆ ਜੀ। ਸਾਡੇ ਸਕੂਲ ਦੀ ਬਹੁਤ ਹਾਲਤ ਮਾੜੀ ਸੀ, ਅਨਸੇਫ ਬਿਲਡਿੰਗ ਆ, ਜੋ ਸਾਨੂੰ ਪੂਰਾ ਭਰੋਸਾ ਦੇ ਕੇ ਗਏ ਆ ਕਿ ਵੀ ਅਸੀਂ ਪਹਿਲੇ ਆਧਾਰ ਤੇ ਸਕੂਲ ਦਾ ਕੰਮ ਕਰਾਇਆ ਜਾਊਗਾ। ਇਸ ਕਰਕੇ ਅਸੀਂ ਆਪਣੀ ਨਵੀਂ ਪੰਚਾਇਤ ਨੂੰ ਵੀ ਕਹਿੰਦੇ ਹਾਂ ਵੀ ਸਾਡੇ ਜੋ ਵੀ ਪਿੰਡ ਦੇ ਅਧੂਰੇ ਕੰਮ ਆ, ਜਿੰਨੇ ਵੀ ਅਧੂਰੇ ਕੰਮ ਆ, ਇੱਕ ਇੱਕ ਕਰਕੇ ਸਾਰੇ ਕੰਮ ਉਹ ਕੀਤੇ ਜਾਣਗੇ। ਤੇ ਇਸ ਕਰਕੇ ਜੀ ਅਸੀਂ ਨਵੀਂ ਪੰਚਾਇਤ ਦੇ ਨਾਲ ਆ, ਸਾਰੇ ਤਹਿ ਦਿਲੋਂ ਤਨ ਮਨ ਧਨ ਦੇ ਨਾਲ ਅਸੀਂ ਪੰਚਾਇਤ ਦੇ ਨਾਲ ਖੜ੍ਹੇ ਆ। ਦਿਨ ਰਾਤ ਪੂਰੀ ਪਿੰਡ ਦੀ ਸੇਵਾ ਕੀਤੀ ਜਾਊਗੀ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਓਕੇ ਜੀ।
ਵਾਹਿਗੁਰੂ ਜੀ ਕੀ ਫਤਿਹ। ਸਖੋ ਮਾਜਰੇ ਦੀ ਪੰਚਾਇਤ ਦਾ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਵਧਾਈਆਂ। ਬਸ ਇੰਨੀ ਕੁ।
ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਪੰਚਾਇਤ ਦਾ, ਸਾਰੇ ਨਗਰ ਦਾ ਧੰਨਵਾਦ ਹੈ। ਜਿਹੜੇ ਕੰਮ ਰਹੇ ਨੇ ਅਧੂਰੇ, ਉਹ ਅਸੀਂ ਸਾਰੇ ਰਲ ਮਿਲ ਕੇ ਸਿਰੇ ਚੜ੍ਹਾਵਾਂਗੇ। ਕੋਈ ਬਸ ਜ਼ਿਆਦਾ ਨਹੀਂ ਕਹਿੰਦਾ ਹੁੰਦਾ।
ਹੈ ਨਾ।
ਸਾਡੇ ਤੋਂ ਬੈਕ ਜਾਣਾ।
ਹਾਂ।
ਉਹਦਾ ਨਾਮ ਲਓ। ਇੱਕ ਮਿੰਟ ਰੁਕੋ।